ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਲੁਧਿਆਣਾ ਜ਼ਿਲ੍ਹੇ ਦੇ ਇੱਕ ਖਾਸ ਪਿੰਡ ਦੀ, ਧਮੋਟ।
ਹਾਂਜੀ, ਧਮੋਟ। ਇਹਦੇ ਬਾਰੇ ਕਾਫੀ ਕੁਝ ਹੈ ਦੱਸਣ ਵਾਲਾ, ਇਹਦਾ ਇਤਿਹਾਸ, ਸੱਭਿਆਚਾਰ।
ਬਿਲਕੁਲ। ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਕਿ ਸਾਰੀ ਜਾਣਕਾਰੀ ਤੋਂ ਮਤਲਬ ਧਮੋਟ ਦੀ ਇੱਕ ਤਸਵੀਰ ਜੀ ਬਣਾਈਏ।
ਹਾਂਜੀ, ਇੱਕ ਸੰਖੇਪ ਜਿਹੀ ਪਰ ਦਿਲਚਸਪ ਝਲਕ।
ਤੇ ਸ਼ੁਰੂਆਤ ਲਈ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ, ਪਿੰਡ ਕਹਿੰਦੇ ਨੇ ਬਾਰ੍ਹਵੀਂ ਸਦੀ 'ਚ ਵਸਾਇਆ ਗਿਆ ਸੀ।
ਬਾਰ੍ਹਵੀਂ ਸਦੀ, ਵਾਕਈ ਕਾਫੀ ਪੁਰਾਣਾ ਇਤਿਹਾਸ ਹੈ ਫਿਰ ਤਾਂ।
ਹਾਂ, ਤੇ ਇਹ ਹੈ ਕਿੱਥੇ? ਦੇਖੋ, ਪਾਇਲ ਤੋਂ ਬਹੁਤਾ ਦੂਰ ਨਹੀਂ, ਕੋਈ ਚਾਰ ਕਿਲੋਮੀਟਰ।
ਅੱਛਾ।
ਤੇ ਲੁਧਿਆਣੇ ਤੋਂ ਲਗਭਗ ਚਾਲੀ ਕਿਲੋਮੀਟਰ ਪੈਂਦਾ ਹੈ। ਰਕਬਾ ਵੀ ਚੰਗਾ ਖਾਸਾ, ਉੱਨੀ ਸੌ ਹੈਕਟੇਅਰ ਤੋਂ ਉੱਪਰ।
ਹਾਂਜੀ, ਕਾਫੀ ਵੱਡਾ ਪਿੰਡ ਹੋਇਆ ਫਿਰ। ਤੇ ਜੇ ਆਪਾਂ ਦੋ ਹਜ਼ਾਰ ਗਿਆਰਾਂ ਦੀ ਗੱਲ ਕਰੀਏ, ਉਦੋਂ ਦੀ ਜਨਗਣਨਾ ਮੁਤਾਬਿਕ ਆਬਾਦੀ ਸੀ ਕੋਈ ਛਿਆਹਠ ਸੌ ਤੋਂ ਲੈ ਕੇ ਸੱਤ ਹਜ਼ਾਰ ਇੱਕ ਸੌ ਦੇ ਵਿੱਚ।
ਹੂੰ
ਤੇ ਲਿੰਗ ਅਨੁਪਾਤ ਸੀ ਹਜ਼ਾਰ ਮਰਦਾਂ ਪਿੱਛੇ ਅੱਠ ਸੌ ਤਰਾਨਵੇਂ ਔਰਤਾਂ।
ਅੱਛਾ।
ਤੇ ਪੜ੍ਹਾਈ ਲਿਖਾਈ, ਮਤਲਬ ਸਾਖਰਤਾ ਦਰ, ਉਹ ਸੀ ਲਗਭਗ ਇਕਹੱਤਰ ਪਰਸੈਂਟ।
ਠੀਕ। ਇਹ ਅੰਕੜੇ ਉਸ ਸਮੇਂ ਦੇ ਪੰਜਾਬ ਦੇ ਪਿੰਡਾਂ ਦੇ ਹਿਸਾਬ ਨਾਲ ਮਤਲਬ ਇੱਕ ਠੀਕ-ਠਾਕ ਤਸਵੀਰ ਪੇਸ਼ ਕਰਦੇ ਨੇ।
ਹਾਂਜੀ, ਮਿਲਿਆ ਜੁਲਿਆ ਜਿਹਾ ਹਾਲ ਸੀ ਕਹਿ ਲੋ।
ਤੇ ਇਹਦੀਆਂ ਜੜ੍ਹਾਂ, ਜਿਵੇਂ ਆਪਾਂ ਗੱਲ ਕੀਤੀ ਬਾਰ੍ਹਵੀਂ ਸਦੀ ਦੀਆਂ, ਕਹਿੰਦੇ ਨੇ ਗਿਲਪਾਲ ਦੇ ਪੁੱਤਰ ਸੀ ਚੱਲੀ।
ਹਾਂਜੀ। ਹਾਂਜੀ, ਚੱਲੀ।
ਉਹਨਾਂ ਦੇ ਵੰਸ਼ਜਾਂ ਨੇ ਇਹ ਪਿੰਡ ਵਸਾਇਆ ਤੇ ਆਸੇ-ਪਾਸੇ ਦੇ ਪਿੰਡ ਵੀ, ਜਿਵੇਂ ਚੀਮੋ, ਗੌਰੀਵਾਲਾ, ਸਿਹੌੜਾ।
ਹਾਂ, ਉਹ ਵੀ ਕਹਿੰਦੇ ਨੇ ਇਸੇ ਵੰਸ਼ ਨਾਲ ਜੁੜੇ ਹੋਏ ਨੇ। ਤੇ ਇੱਥੇ ਮੁੱਖ ਤੌਰ ਤੇ ਗਿੱਲ ਤੇ ਧਾਲੀਵਾਲ ਜੱਟ ਭਾਈਚਾਰਾ ਵਸਦਾ ਹੈ।
ਅੱਛਾ, ਇਹ ਦੋ ਗੋਤ ਮੁੱਖ ਨੇ।
ਜੀ।
ਤੇ ਇੱਕ ਖਾਸ ਗੱਲ ਇਹ ਹੈ ਕਿ ਝੱਲੀ ਵੰਸ਼ ਦੇ ਸਨਮਾਨ ਵਿੱਚ ਇੱਥੇ ਜਠੇਰੇ ਵੀ ਬਣੇ ਹੋਏ ਨੇ।
ਜਠੇਰੇ?
ਹਾਂ।
ਮਤਲਬ ਪੂਰਵਜਾਂ ਦਾ ਸਥਾਨ।
ਹਾਂਜੀ, ਬਿਲਕੁਲ।
ਇਹ ਸਿਰਫ ਪੁਰਾਣੀ ਯਾਦ ਨਹੀਂ, ਇਹ ਅੱਜ ਵੀ ਭਾਈਚਾਰਕ ਪਹਿਚਾਣ ਦਾ ਇੱਕ ਅਹਿਮ ਹਿੱਸਾ ਨੇ। ਲੋਕਾਂ ਨੂੰ ਆਪਣੀਆਂ ਜੜ੍ਹਾਂ ਨਾਲ ਜੋੜਦੇ ਨੇ।
ਇਹ ਬੜੀ ਵਧੀਆ ਗੱਲ ਹੈ ਕਿ ਇਤਿਹਾਸ ਐਂ ਜਿਉਂਦਾ ਰੱਖਿਆ ਹੋਇਆ। ਚਲੋ, ਹੁਣ ਅੱਜ ਦੇ ਸਮੇਂ ਤੇ ਆਉਨੇ ਆ।
ਹਾਂਜੀ।
ਧਮੋਟ ਜਿਹੜਾ ਹੈ, ਇਹ ਕੇਂਦਰੀ ਪੰਜਾਬ ਦਾ ਇਲਾਕਾ ਹੈ।
ਜੀ। ਹਾਂਜੀ, ਉਪਜਾਊ ਖੇਤਰ ਹੈ ਕਾਫੀ, ਖੇਤੀਬਾੜੀ ਪ੍ਰਧਾਨ।
ਤੇ ਸੰਘਣੀ ਆਬਾਦੀ ਵੀ ਹੈ, ਆਉਣ ਜਾਣ ਲਈ ਬੱਸਾਂ ਵਗੈਰਾ ਚੱਲਦੀਆਂ ਨੇ।
ਜੀ, ਸਰਕਾਰੀ ਵੀ ਤੇ ਪ੍ਰਾਈਵੇਟ ਵੀ। ਤੇ ਇਹ ਚੀਜ਼ਾਂ ਮਤਲਬ ਕਿਸੇ ਵੀ ਖੇਤੀ ਵਾਲੇ ਪਿੰਡ ਲਈ ਬਹੁਤ ਜ਼ਰੂਰੀ ਹੁੰਦੀਆਂ ਨੇ।
ਸਹੀ ਗੱਲ ਹੈ, ਫਸਲ ਮੰਡੀ ਪਹੁੰਚਾਉਣੀ ਸੌਖੀ ਹੋ ਜਾਂਦੀ ਹੈ।
ਬਿਲਕੁਲ, ਤੇ ਲੋਕਾਂ ਦਾ ਆਉਣਾ ਜਾਣਾ, ਕੰਮਕਾਰ ਲਈ, ਵਪਾਰ ਲਈ ਸਭ ਸੁਖਾਲਾ ਹੋ ਜਾਂਦਾ ਹੈ। ਇਹ ਇਲਾਕੇ ਦੀ ਖੇਤੀ ਅਰਥ ਵਿਵਸਥਾ ਨੂੰ ਦਰਸਾਉਂਦਾ ਹੈ।
ਹੁਣ ਥੋੜਾ ਜਿਹਾ ਧਾਰਮਿਕ ਪਾਸੇ ਵੱਲ ਦੇਖੀਏ। ਧਮੋਟ ਦਾ ਸਿੱਖ ਇਤਿਹਾਸ ਨਾਲ ਵੀ ਗੂੜ੍ਹਾ ਸੰਬੰਧ ਹੈ।
ਹਾਂਜੀ, ਬਹੁਤ ਜ਼ਿਆਦਾ। ਇੱਥੇ ਗੁਰਦੁਆਰਾ ਸ਼੍ਰੀ ਪਾਤਸ਼ਾਹੀ ਛੇਵੀਂ ਸਾਹਿਬ ਹੈ।
ਜਿਹਨੂੰ ਦਮਦਮਾ ਮੰਜੀ ਸਾਹਿਬ ਵੀ ਆਖਦੇ ਨੇ।
ਜੀ, ਉਹੀ। ਮੰਨਿਆ ਜਾਂਦਾ ਹੈ ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਠਹਿਰੇ ਸਨ।
ਅੱਛਾ, ਗੁਰੂ ਸਾਹਿਬ ਆਪ ਆਏ ਸਨ ਇੱਥੇ?
ਹਾਂਜੀ, ਤੇ ਸੰਗਤਾਂ ਨੂੰ ਉਪਦੇਸ਼ ਵੀ ਦਿੱਤਾ ਸੀ। ਇਸ ਅਸਥਾਨ ਦਾ ਫਿਰ ਸਮੇਂ ਨਾਲ ਵਿਕਾਸ ਵੀ ਹੋਇਆ।
ਹਾਂ, ਦੱਸਦੇ ਨੇ ਉੱਨੀ ਸੌ ਸਤਾਰਾਂ 'ਚ ਗੁੰਬਦ ਵਾਲਾ ਹਾਲ ਬਣਿਆ, ਫਿਰ ਉੱਨੀ ਸੌ ਸੈਂਤੀ 'ਚ ਗੇਟਵੇ ਤੇ ਉੱਨੀ ਸੌ ਸਤੱਤਰ 'ਚ ਇੱਕ ਵੱਡਾ ਦਰਬਾਰ ਹਾਲ।
ਜੀ, ਕਾਫੀ ਵਿਕਾਸ ਹੋਇਆ।
ਤੇ ਇੱਕ ਹੋਰ ਗੁਰਦੁਆਰਾ ਸਾਹਿਬ ਦਾ ਜ਼ਿਕਰ ਆਉਂਦਾ ਹੈ, ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ।
ਹੂੰ।
ਇਹਦਾ ਸਬੰਧ ਮਲਕਾ ਵਾਲਾ ਖੂਹ ਨਾਲ ਹੈ।
ਹਾਂਜੀ, ਮਲਕਾ ਵਾਲਾ ਖੂਹ। ਇਹ ਉਹ ਵੀ ਇਤਿਹਾਸਿਕ ਖੂਹ ਹੈ ਜਿੱਥੇ ਭਾਈ ਬਿਧੀ ਚੰਦ ਜੀ ਨੇ
ਅੱਛਾ, ਭਾਈ ਬਿਧੀ ਚੰਦ ਜੀ।
ਹਾਂਜੀ, ਉਹਨਾਂ ਨੇ ਗੁਰੂ ਸਾਹਿਬ, ਸਿੱਖਾਂ ਤੇ ਘੋੜਿਆਂ ਨੂੰ ਜਲ ਛਕਾਇਆ ਸੀ। ਇਹ ਵੀ ਬਹੁਤ ਪਵਿੱਤਰ ਸਥਾਨ ਮੰਨਿਆ ਜਾਂਦਾ ਹੈ।
ਤੇ ਇਹਨਾਂ ਗੁਰਦੁਆਰਿਆਂ ਦਾ ਪ੍ਰਬੰਧ ਕੌਣ ਦੇਖਦਾ ਹੈ?
ਇਹਨਾਂ ਦਾ ਪ੍ਰਬੰਧ ਸਥਾਨਕ ਐਸਜੀਪੀਸੀ ਕਮੇਟੀਆਂ ਕਰਦੀਆਂ ਨੇ, ਉਹੀ ਸ਼੍ਰੋਮਣੀ ਕਮੇਟੀ ਜੋ ਬਾਕੀ ਇਤਿਹਾਸਿਕ ਗੁਰਧਾਮਾਂ ਦੀ ਸੇਵਾ ਸੰਭਾਲ ਕਰਦੀ ਹੈ।
ਹੂੰ। ਠੀਕ।
ਤੇ ਗੁਰਦੁਆਰੇ ਸਿਰਫ ਧਾਰਮਿਕ ਸਥਾਨ ਨਹੀਂ, ਇਹ ਪਿੰਡ ਦੇ ਸ- ਮਤਲਬ ਸਮਾਜਿਕ ਜੀਵਨ ਦਾ ਕੇਂਦਰ ਵੀ ਨੇ।
ਬਿਲਕੁਲ, ਲੋਕ ਜੁੜਦੇ ਨੇ ਇੱਥੇ।
ਅੱਛਾ, ਇਹ ਤਾਂ ਹੋ ਗਈ ਵਿਰਾਸਤ ਦੀ ਗੱਲ, ਪਰ ਪਿੰਡ 'ਚ ਅੱਜਕੱਲ੍ਹ ਵੀ ਕੁਝ ਨਵੇਂ ਕੰਮ ਹੋ ਰਹੇ ਨੇ, ਮਤਲਬ ਭਾਈਚਾਰੇ ਵੱਲੋਂ ਸਿੱਖਿਆ ਵਗੈਰਾ ਲਈ?
ਹਾਂਜੀ, ਬਿਲਕੁਲ ਹੋ ਰਹੇ ਨੇ। ਜਿਵੇਂ ਇੱਕ ਤਾਂ ਅਕਾਲ ਅਕੈਡਮੀ ਧਮੋਟ ਹੈ।
ਅੱਛਾ, ਅਕਾਲ ਅਕੈਡਮੀ।
ਹਾਂਜੀ।
ਇਹ ਕਲਗੀਧਰ ਟਰਸਟ ਨਾਲ ਜੁੜੀ ਹੋਈ ਹੈ। ਇਹ ਸਿਰਫ ਪੜ੍ਹਾਈ ਤੇ ਹੀ ਨਹੀਂ, ਵਾਤਾਵਰਣ ਦੇ ਕੰਮਾਂ ਜਿਵੇਂ ਰੁੱਖ ਲਗਾਉਣਾ, ਇਹਨਾਂ ਤੇ ਵੀ ਜ਼ੋਰ ਦਿੰਦੇ ਨੇ।
ਇਹ ਤਾਂ ਬਹੁਤ ਵਧੀਆ ਗੱਲ ਹੈ। ਤੇ ਇੱਕ ਹੋਰ ਨਾਂ ਸੁਣਿਆ, ਗੁਰੂ ਰਵਿਦਾਸ ਨੌਜਵਾਨ ਸਭਾ?
ਹਾਂਜੀ, ਇਹ ਸਭਾ ਵੀ ਕਾਫੀ ਪੁਰਾਣੀ ਹੈ, ਉੱਨੀ ਸੌ ਨੜਿੰਨਵੇਂ ਵਿੱਚ ਬਣੀ ਸੀ।
ਅੱਛਾ।
ਤੇ ਹੁਣ ਦੋ ਹਜ਼ਾਰ ਪੱਚੀ ਵਿੱਚ, ਮਤਲਬ ਅਗਲੇ ਸਾਲ, ਇਹ ਆਪਣਾ ਪੱਚੀਵਾਂ ਸਾਲਾਨਾ ਇਨਾਮ ਵੰਡ ਸਮਾਗਮ ਕਰ ਰਹੇ ਨੇ। ਇਹ ਬੱਚਿਆਂ ਨੂੰ ਹਲਾਸ਼ੇਰੀ ਦਿੰਦੇ ਨੇ।
ਵਾਹ, ਮਤਲਬ ਪੜ੍ਹਾਈ ਨੂੰ ਉਤਸ਼ਾਹਿਤ ਕਰ ਰਹੇ ਨੇ।
ਜੀ, ਤੇ ਇਹ ਦੋਵੇਂ ਉਦਾਹਰਨਾਂ, ਅਕੈਡਮੀ ਤੇ ਸਭਾ, ਇਹ ਦੱਸਦੀਆਂ ਨੇ ਕਿ ਪਿੰਡ ਦੇ ਲੋਕ ਆਪਣੇ ਇਤਿਹਾਸ ਦੀ ਕਦਰ ਤਾਂ ਕਰਦੇ ਹੀ ਨੇ, ਪਰ ਨਾਲ ਦੀ ਨਾਲ ਅੱਜ ਦੀਆਂ ਲੋੜਾਂ ਤੇ ਆਉਣ ਵਾਲੀ ਪੀੜ੍ਹੀ ਬਾਰੇ ਵੀ ਸੋਚਦੇ ਨੇ।
ਸਹੀ ਗੱਲ ਹੈ। ਸਿੱਖਿਆ, ਵਾਤਾਵਰਣ, ਇਹ ਬਹੁਤ ਜ਼ਰੂਰੀ ਮੁੱਦੇ ਨੇ।
ਬਿਲਕੁਲ, ਇਹ ਇੱਕ ਚੰਗੇ ਜਾਗਰੂਕ ਭਾਈਚਾਰੇ ਦੀ ਨਿਸ਼ਾਨੀ ਹੈ। ਤੇ ਜੇ ਥੋੜਾ ਜਿਹਾ ਵੱਡੇ ਪੱਧਰ ਤੇ ਦੇਖੀਏ ਤਾਂ ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਇਹ ਸਾਰਾ ਲੁਧਿਆਣਾ ਖੇਤਰ ਇਤਿਹਾਸਿਕ ਤੌਰ ਤੇ ਬਹੁਤ ਅਹਿਮ ਰਿਹਾ ਹੈ।
ਹਾਂ, ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਵੀ।
ਹਾਂਜੀ, ਉਹਨਾਂ ਦੇ ਰਾਜ ਦਾ ਹਿੱਸਾ ਸੀ, ਫਿਰ ਬਾਅਦ ਵਿੱਚ ਅੰਗਰੇਜ਼ਾਂ ਵੇਲੇ ਇੱਥੇ ਛਾਉਣੀ ਬਣੀ। ਸੋ ਧਮੋਟ ਦੀ ਕਹਾਣੀ ਵੀ ਇਸ ਵੱਡੇ ਇਤਿਹਾਸ ਦਾ ਹੀ ਇੱਕ ਹਿੱਸਾ ਹੈ।
ਸੋ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਧਮੋਟ ਇੱਕ ਅਜਿਹਾ ਪਿੰਡ ਹੈ ਜਿੱਥੇ ਇਤਿਹਾਸ ਦੀਆਂ ਕਈ ਪਰਤਾਂ ਨੇ, ਬਾਰ੍ਹਵੀਂ ਸਦੀ ਤੋਂ ਸ਼ੁਰੂ ਹੋ ਕੇ ਗੁਰੂ ਸਾਹਿਬ ਦੀ ਆਮਦ, ਤੇ ਨਾਲ ਹੀ ਅੱਜ ਦਾ ਜੀਵਨ ਵੀ ਹੈ, ਖੇਤੀਬਾੜੀ, ਆਵਾਜਾਈ, ਸਿੱਖਿਆ ਲਈ ਉਪਰਾਲੇ।
ਹੂੰ। ਹੂੰ। ਹਾਂਜੀ। ਬਿਲਕੁਲ।
ਇੱਥੇ ਅਤੀਤ ਤੇ ਵਰਤਮਾਨ ਅਹ, ਕਹਿ ਲਓ ਨਾਲ-ਨਾਲ ਤੁਰਦੇ ਨੇ।
ਹੂੰ ਤੇ ਅਖੀਰ ਵਿੱਚ ਨਾ ਇੱਕ ਸਵਾਲ ਮਨ ਵਿੱਚ ਆਉਂਦਾ ਹੈ ਸੋਚਣ ਲਈ ਕਿ ਧਮੋਟ ਦੀ ਇਹ ਜਿਹੜੀ ਕਹਾਣੀ ਹੈ, ਜਿੱਥੇ ਇਤਿਹਾਸ ਹੈ, ਆਸਥਾ ਹੈ, ਖੇਤੀ ਹੈ, ਨਵੇਂ ਉੱਦਮ ਨੇ, ਇਹ ਪੰਜਾਬ ਦੇ ਹੋਰ ਹਜ਼ਾਰਾਂ ਪਿੰਡਾਂ ਦੀ ਕਹਾਣੀ ਨਾਲ ਕਿੰਨੀ ਕੁ ਮਿਲਦੀ ਜੁਲਦੀ ਹੋਵੇਗੀ?
ਹਾਂਜੀ। ਇਹ ਤਾਂ ਬਹੁਤ ਵਧੀਆ ਨੁਕਤਾ ਹੈ।
ਹੈ ਨਾ?
ਸ਼ਾਇਦ ਹਰ ਪਿੰਡ ਦੇ ਆਪਣੇ ਨਿੱਕੇ ਜਿਹੇ ਇਤਿਹਾਸ ਵਿੱਚ ਹੀ ਪੂਰੇ ਖਿੱਤੇ ਦੀ ਵੱਡੀ ਤਸਵੀਰ ਲੁਕੀ ਹੁੰਦੀ ਹੈ। ਇਸ ਬਾਰੇ ਸੋਚਿਆ ਜਾ ਸਕਦਾ ਹੈ।
ਬਿਲਕੁਲ।
ਇਸੇ ਸੋਚ ਨਾਲ ਅੱਜ ਦੀ ਗੱਲਬਾਤ ਖਤਮ ਕਰਦੇ ਹਾਂ।